ਸਤਨਾਮ ਵਾਹਿਗੁਰੂ ਸਾਹਿਬ ਜੀਓ। ਸ਼ਲੋਕ। ਰਾਜ ਕਪਟੰਗ ਰੂਪ ਕਪਟੰਗ ਧਨ ਕਪਟੰਗ ਕੁਲ ਗਰਬਤਹਿ। ਸੰਚੰਤ ਵਿਖਿਆ ਛਲੰਗ ਛਿੰਦਰੰ। ਨਾਨਕ ਬਿਨ ਹਰ ਸੰਗ ਨ ਚਲਤੇ। ਪਰਮ ਸਤਿਕਾਰਯੋਗ ਨਾਨਕ ਨਾਮ ਲੇਵਾ ਸਰ ਸਭ ਧਰਮਾਂ ਦੇ ਸਨੇਹੀਓ, ਇੱਕ ਵਾਰੀ ਸਾਰੇ ਰਲ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਸ਼ਬਦ ਪੰਜਵੇਂ ਪ੍ਰੀਤਮ ਪਰਮ ਪਿਤਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਜੈਤਸਰੀ ਕੀ ਵਾਰ ਦੇ ਵਿੱਚ ਸੱਤ ਸੌ ਅੱਠ ਨੰਬਰ ਅੰਗ ਉੱਤੇ ਉਚਾਰਨ ਕੀਤਾ ਹੋਇਆ ਹੈ। ਇਸ ਸ਼ਬਦ ਦੇ ਵਿੱਚ ਸਤਿਗੁਰੂ ਫਰਮਾਨ ਕਰਦੇ ਹਨ, ਰਾਜ ਕਪਟੰਗ। ਕਪਟੰਗ ਕਹਿੰਦੇ ਨੇ ਛਲ, ਕਿਸੇ ਨੂੰ ਧੋਖਾ ਦੇਣਾ। ਕੁੱਲ ਗਰਬਤ ਹੈ, ਕੁੱਲ ਦਾ ਹੰਕਾਰ, ਕੁੱਲ ਦਾ ਮਾਣ। ਸੰਚੰਤ ਵਿਖਿਆ, ਸੰਚੰਤ ਕਹਿੰਦੇ ਨੇ ਮਾਇਆ ਇਕੱਠਾ ਕਰਨਾ, ਇਕੱਠੀ ਕਰਦੇ ਹਾਂ। ਵਿਖਿਆ ਮਾਇਆ। ਛਲੰਗ ਛਿੰਦਰੰਗ, ਛਿੰਦਰ ਕਹਿੰਦੇ ਨੇ ਐਬ ਦੋਸ਼, ਕਿਸੇ ਦੇ ਉੱਤੇ ਗਲਤ ਦੋਸ਼ ਲਗਾ ਕੇ ਮਾਇਆ ਨੂੰ ਇਕੱਠਾ ਕਰਨਾ। ਨਾਨਕ ਹੇ ਨਾਨਕ, ਬਿਨ ਹਰ ਸੰਗ ਪਰਮਾਤਮਾ ਦੇ ਨਾਮ ਤੋਂ ਬਿਨਾਂ ਨਾਲ ਨਾ ਚੱਲ ਤੇ ਕੁਝ ਵੀ ਨਾਲ ਨਹੀਂ ਜਾਂਦਾ। ਸਤਿਗੁਰੂ ਫਰਮਾਨ ਕਰਦੇ ਹਨ, ਹੇ ਨਾਨਕ, ਇਹ ਰਾਜ ਰੂਪ ਧਨ ਤੇ ਉੱਚੀ ਕੁੱਲ ਦਾ ਮਾਣ ਸਭ ਛਲ ਰੂਪ ਹੈ। ਜੀਵ ਛਲ ਕਰਕੇ ਦੂਜਿਆਂ ਤੇ ਦੂਸ਼ਣ ਲਾ ਲਾ ਕੇ ਕਈ ਢੰਗਾਂ ਨਾਲ ਮਾਇਆ ਜੋੜਦੇ ਹਨ, ਪਰ ਪ੍ਰਭੂ ਦੇ ਨਾਮ ਤੋਂ ਬਿਨਾਂ ਕੋਈ ਵੀ ਚੀਜ਼ ਇੱਥੋਂ ਨਾਲ ਨਹੀਂ ਜਾਂਦੀ। ਪੇਖੰਦੜੋ ਕੀ ਭੁੱਲ ਤੁਮਾ ਦਿਸਮ ਸੋਹਣਾ, ਅੱਡ ਨਾ ਲਹੰਦੜੋ ਮੁੱਲ। ਨਾਨਕ ਸਾਥ ਨ ਜੁਲਈ ਮਾਇਆ, ਪੇਖੰਦੜੋ ਵੇਖਣ ਨੂੰ, ਦਿਸਮ ਮੈਨੂੰ ਦਿਸਿਆ, ਸੋਹਣਾ ਬਹੁਤ ਹੀ ਸੋਹਣਾ। ਅੱਡ ਨਾ ਲਹੰਦੜੋ, ਅੱਡ ਅੱਧੀ ਕੌਡੀ, ਨਾ ਲਹੰਦੜੋ ਜਿਹਦਾ ਕੋਈ ਮੁੱਲ ਨਹੀਂ ਹੁੰਦਾ, ਲਹੰਦੜੋ ਮੁੱਲ। ਨਾਨਕ ਹੇ ਨਾਨਕ ਸਾਥ ਨਾ ਜੁਲਈ ਮਾਇਆ, ਨਾ ਜੁਲਈ ਨਹੀਂ ਜਾਂਦੀ। ਸਤਿਗੁਰੂ ਫਰਮਾਨ ਕਰਦੇ ਹਨ, ਤੁਮਾ ਵੇਖਣ ਨੂੰ ਮੈਨੂੰ ਸੋਹਣਾ ਦਿਸਿਆ, ਕੀ ਇਹ ਉਕਾਈ ਲੱਗ ਗਈ, ਇਸ ਦਾ ਤਾਂ ਅੱਧੀ ਕੌਡੀ ਵੀ ਮੁੱਲ ਨਹੀਂ ਮਿਲਦਾ। ਹੇ ਨਾਨਕ, ਇਹੀ ਹਾਲ ਮਾਇਆ ਦਾ ਹੈ। ਜੀਵ ਦੇ ਭਾਅ ਦੀ ਇਹ ਵੀ ਕੌਡੀ ਮੁੱਲ ਦੀ ਨਹੀਂ ਹੁੰਦੀ। ਇਥੋਂ ਤੁਰਨ ਵੇਲੇ ਇਹ ਮਾਇਆ ਜੀਵ ਦੇ ਨਾਲ ਨਹੀਂ ਜਾਂਦੀ। ਇਸ ਦੇ ਲਈ ਸਤਿਗੁਰੂ ਫਰਮਾਨ ਕਰਦੇ ਹਨ ਕਿ ਉਹ ਚੀਜ਼ ਇਕੱਠੀ ਕਰੋ ਜਿਸ ਨੇ ਨਾਲ ਸਾਡੇ ਨਾਲ ਨਿਭਣਾ ਹੈ, ਜਿਹੜੀ ਅੰਤ ਸਮੇਂ ਸਾਡੇ ਨਾਲ ਜਾਣੀ। ਪੌੜੀ। ਚੱਲਦਿਆਂ ਨਾਲ ਨਾ ਚੱਲੈ ਸੋ ਕਿਉ ਸੰਜੀਐ। ਸਤਿਗੁਰੂ ਫਰਮਾਨ ਕਰਦੇ ਹਨ, ਚੱਲਦਿਆਂ ਨਾਲ ਜਿਸ ਚੀਜ਼ ਨੇ ਅੰਤ ਸਮੇਂ ਸਾਡੇ ਚੱਲਣ ਦੇ ਨਾਲ ਨਹੀਂ ਜਾਣਾ, ਚੱਲਦਿਆਂ ਨਾਲ ਨਾ ਚੱਲੇ, ਨਹੀਂ ਜਾਂਦੀ। ਸੋ ਕਿਉ ਸੰਜੀਐ, ਸੋ ਕਿਉ ਉਹ ਵਸਤੂ ਸੰਜੀਐ ਇਕੱਠੀ ਕਰੀਏ। ਤਿਸ ਕਾ ਕਹੋ ਕਿਆ ਜਤਨ ਜਿਸ ਤੇ ਵੰਜੀਐ। ਤਿਸ ਕਾ ਉਸ ਦਾ, ਉਸ ਦੀ ਖਾਤਰ, ਜਿਸ ਤੇ ਜਿਸ ਤੋਂ ਵੰਜੀਐ ਵਿਛੜ ਜਾਣਾ ਹੈ, ਵਾਂਝੇ ਰਹਿ ਜਾਣਾ ਹੈ। ਸਤਿਗੁਰੂ ਫਰਮਾਨ ਕਰਦੇ ਹਨ, ਉਸ ਮਾਇਆ ਨੂੰ ਇਕੱਠੀ ਕਰਨ ਦਾ ਕੀ ਲਾਭ ਜੋ ਜਗਤ ਤੋਂ ਤੁਰਨ ਵੇਲੇ ਨਾਲ ਨਹੀਂ ਜਾਂਦੀ, ਜਿਸ ਤੋਂ ਆਖਿਰ ਵਿਛੜ ਹੀ ਜਾਣਾ ਹੈ। ਉਸ ਦੀ ਖਾਤਰ ਦੱਸੋ ਕੀ ਯਤਨ ਕਰਨਾ ਹੋਇਆ। ਹਰ ਬਿਸਰੀਐ ਕਿਉ ਤ੍ਰਿਪਤਾਵੈ, ਨਾ ਮਨ ਰੰਜੀਐ।
ਸਤਿਗੁਰੂ ਫਰਮਾਨ ਕਰਦੇ ਹਨ, ਹਰ ਵਿਸਰੀਐ, ਪਰਮਾਤਮਾ ਨੂੰ ਵਿਸਾਰ ਕੇ, ਕਿਉ ਤ੍ਰਿਪਤਾਵੈ, ਰੱਜ ਨਹੀਂ ਸਕਦਾ, ਨਾ ਮਨ ਰੰਜੀਐ ਤੇ ਨਾ ਹੀ ਮਨ ਪ੍ਰਸੰਨ ਹੁੰਦਾ ਹੈ। ਪ੍ਰਭੂ ਛੋੜ ਅੰਨ ਲਾਗੈ ਨਰਕ ਸਮੰਜੀਐ। ਹੋ ਹੋ ਕਿਰਪਾਲ ਦਇਆਲ ਨਾਨਕ ਭਉ ਭੰਜੀਐ। ਸਤਿਗੁਰੂ ਫਰਮਾਨ ਕਰਦੇ ਹਨ, ਪ੍ਰਭੂ ਛੋੜ, ਕਹਿੰਦੇ ਪ੍ਰਮਾਤਮਾ ਨੂੰ ਛੱਡ ਕੇ ਅੰਨ ਲਾਗੈ, ਕਿਸੇ ਹੋਰ ਦੇ ਨਾਲ ਲਗਾ ਲੈਣਾ, ਕਬਰਾਂ ਤੇ ਜਾਣਾ, ਪੱਥਰਾਂ ਨੂੰ ਪੂਜਣਾ, ਅੰਨ ਲਾਗੈ, ਕਿਸੇ ਹੋਰ ਦੇ ਨਾਲ ਲਗਾ ਲੈਣਾ। ਨਰਕ ਸਮੰਜੀਐ, ਨਰਕ ਨਰਕ ਵਿੱਚ ਸਮੰਜੀਐ ਸਮਾਈਦਾ ਹੈ। ਹੋ ਹੋ ਕਿਰਪਾਲ ਦਇਆਲ, ਹੇ ਕਿਰਪਾਲ ਪ੍ਰਭੂ, ਹੇ ਦਇਆ ਦੇ ਘਰ ਪ੍ਰਭੂ, ਨਾਨਕ ਭਉ, ਨਾਨਕ ਦਾ ਡਰ, ਭੰਜੀਐ ਨਾਸ ਕਰ। ਸਤਿਗੁਰੂ ਫਰਮਾਨ ਕਰਦੇ ਹਨ, ਪ੍ਰਭੂ ਨੂੰ ਵਿਸਾਰਿਆਂ ਨਿਰੀ ਮਾਇਆ ਨਾਲ ਰਜੀਦਾ ਵੀ ਨਹੀਂ ਤੇ ਨਾ ਹੀ ਮਨ ਪ੍ਰਸੰਨ ਹੁੰਦਾ ਹੈ। ਹੇ ਪ੍ਰਭੂ ਕਿਰਪਾ ਕਰ, ਦਇਆ ਕਰ, ਨਾਨਕ ਦਾ ਸਹਿਮ ਦੂਰ ਕਰ ਦੇ। ਸਤਿਗੁਰੂ ਫਰਮਾਨ ਕਰਦੇ ਹਨ, ਜੋ ਇਨਸਾਨ ਮਰ ਜਾਂਦਾ ਹੈ ਉਸ ਦੀ ਪੂਜਾ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ। ਇਸ ਦੇ ਲਈ ਸਤਿਗੁਰੂ ਫਰਮਾਨ ਕਰਦੇ ਹਨ ਕਿ ਇੱਕ ਪਰਮਾਤਮਾ ਦਾ ਸਿਮਰਨ ਕਰੋ ਜਿਸ ਨੇ ਸਾਡੇ ਆਖਰਕਾਰ ਨਾਲ ਜਾਣਾ ਹੈ। ਨਿਰੀ ਮਾਇਆ ਨੇ, ਨਿਰਾ ਮੋਹ ਨੇ ਸਾਨੂੰ ਇੱਥੇ ਇੱਥੋਂ ਤੁਰਨ ਲੱਗਿਆਂ ਨੂੰ ਇਕੱਲੇ ਛੱਡ ਕੇ ਤੁਰ ਜਾਣਾ ਹੈ, ਸਾਡੇ ਕੋਲੋਂ ਵਿਛੜ ਜਾਣਾ ਹੈ। ਇਸ ਦੇ ਲਈ ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਪ੍ਰਭੂ, ਹੇ ਕਿਰਪਾਲ ਪ੍ਰਭੂ, ਹੇ ਦਇਆ ਦੇ ਸਾਗਰ, ਨਾਨਕ ਦਾ ਸਿਹ ਜਿਹੜਾ ਸਹਿਮ ਹੈ ਉਹ ਦੂਰ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।